ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ। ਅੱਜ ਫਿਰ ਆਏ ਜੀ ਆਪਾਂ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੋ ਗਈ ਜੀ ਛੇ ਜਨਵਰੀ ਤੇ ਦੋ ਹਜ਼ਾਰ ਪੱਚੀ ਤੇ ਬੋਲੀ ਹੋ ਗਈ ਸ਼ੁਰੂ। ਚੱਲਦੇ ਹਾਂ ਆਪਾਂ ਪਹਿਲੀ ਟਰਾਲੀ ਵੱਲ।
ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ।
ਢਾਈ ਸੌ।
ਢਾਈ ਸੌ, ਢਾਈ ਸੌ, ਹਾਂਜੀ, ਸੱਠ, ਪੈਂਹਠ, ਪੈਂਹਠ, ਦੋ ਸੌ ਪੈਂਹਠ ਰੁਪਏ ਤੂੜੀ, ਸੱਤਰ, ਪਝੱਤਰ। ਠੀਕ ਆ ਤੂੜੀ ਨਾ ਇੱਕ ਸਾਰ ਨਿਕਲੂਗੀ। ਸੱਤਰ, ਪਝੱਤਰ, ਅੱਸੀ, ਹਾਂਜੀ, ਦੋ ਸੌ ਅੱਸੀ ਰੁਪਏ, ਪਚਾਸੀ, ਹਾਂਜੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਦਾ ਕੋਈ? ਪੰਜ ਰੁਪਏ ਜੀ, ਤਿੰਨ ਸੌ ਪੰਜ ਬੋਲਾਂਗੇ ਨਾ, ਤਿੰਨ ਸੌ ਪੰਜ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਤੇ ਤਿੰਨ ਸੌ ਤੇ ਪੰਜ ਰੁਪਏ ਲੱਗ ਗਏ ਜੀ। ਅੰਦਰ ਦੀ ਤੂੜੀ ਜਮਾਂ ਸਾਫ਼, ਇਹ ਵੀ ਅੰਦਰ ਦੀ ਤੂੜੀ ਹੈ ਜਮਾਂ ਸਾਫ਼, ਜਮਾਂ ਚਿੱਟੀ ਆ।
ਕਿਹਦੀ ਟਰਾਲੀ ਵੀਰੇ? ਅੰਦਰ ਦੀ। ਠੀਕ ਨਹਿਰਾਂ ਤੇ ਲਾਏਗਾ? ਹਾਂ ਬੋਲੋ ਬਾਈ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਹਾਂ ਬਈ, ਦੋ ਸੌ ਪਝੱਤਰ, ਅੱਸੀ ਰੁਪਏ, ਦੋ ਸੌ ਅੱਸੀ ਰੁਪਏ, ਪਚਾਸੀ, ਦੋ ਸੌ ਪਚਾਸੀ ਰੁਪਏ, ਨੱਬੇ, ਨੱਬੇ ਰੁਪਏ, ਪਚਾਨਵੇਂ, ਤਿੰਨ ਸੌ ਬੋਲਾਂ ਬਾਈ ਕਿਨੇ? ਤਿੰਨ ਸੌ ਰੁਪਏ ਬਾਈ। ਕਿੱਥੇ ਗਏ?
ਲਓ ਜੀ, ਦੂਸਰੀ ਟਰਾਲੀ ਲੱਗੀ ਜੀ ਤਿੰਨ ਸੌ ਰੁਪਈਆ। ਇਹ ਵੀ ਅੰਦਰ ਦੀ ਤੂੜੀ ਜਮਾਂ ਸਾਫ਼। ਨਾਗ ਰਹਿ ਗਈ ਪੰਜ,
ਪੂਰੀ ਯਾਰ ਗਾਰੰਟੀ ਵਾਲੀ।
ਪੰਜ ਕਨਾਕ ਹੋਰ ਆ।
ਬਾਕੀ ਇਹਨਾਂ ਵੀ ਚੌਦਾਂ ਵੀ ਹੋ ਜਾਂਦੀ ਹੈ ਕਈ ਵਾਰ, ਹੌਲੀ ਹੈ। ਪੂਰੀ ਪੂਰੀ ਵਧੀਆ।
ਬਈ ਯਾਰ ਪਹਿਲਾਂ ਹੀ ਪਾ ਦੇ ਜੋ ਬਣ ਗਈ ਪਾਈਆਂ ਫਿਰ ਆ ਹੀ ਗਈਆਂ। ਕਿਤੇ ਅੱਜ ਤੱਕ ਮੰਨ ਲਾ ਬੜੀ ਨਾਲ ਹੀ ਪਤਾ ਲੱਗ ਗਿਆ ਬਈ ਕੀ ਲੱਗਦੀ ਹੈ।
ਕਿਹਦੀ ਆ ਬਾਈ?
ਆਪਣੀ ਕੇਵਲ ਆਪਣੀ ਦੂਜੇ ਦੇ ਮਨ ਜਾ ਵੀ ਹੈ।
ਜਿਹੜਾ ਬਾਈ ਦੀ ਆ। ਬੋਲੋ ਜੀ।
ਢਾਈ ਸੌ।
ਢਾਈ ਸੌ, ਢਾਈ ਸੌ, ਢਾਈ ਸੌ ਸੱਠ ਪੈਂਹਠ ਰੁਪਏ, ਪਝੱਤਰ, ਪਚਾਸੀ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ।
ਸੱਠ ਕਰ। ਨੱਬੇ। ਤਿੰਨ ਸੌ ਕਰ। ਦੇ ਲਾ।
ਲਓ ਜੀ, ਇਹ ਵੀ ਤਿੰਨ ਸੌ ਤੇ ਪੰਜ ਰੁਪਏ ਲੱਗੀ ਹੈ ਜੀ। ਤੀਸਰੀ ਟਰਾਲੀ ਸੀਗੀ, ਇਹ ਵੀ ਅੰਦਰ ਦੀ ਤੂੜੀ ਹੈ, ਜਮਾਂ ਸਾਫ਼ ਆ। ਦੇਖੋ ਜੀ, ਕਰੋ ਜੀ ਕੁਆਲਿਟੀ ਚੈੱਕ।
ਹਾਂ ਬਈ, ਜਾਏਗਾ ਜਾਏਗਾ।
ਹੈ ਜਾਊਂਗਾ ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਬੋਲਣਾ ਪਈ ਕਿ ਨਾ? ਤਿੰਨ ਸੌ ਰੁਪਏ ਬੋਲ। ਤੇਰੇ ਸਾਹਮਣੇ ਆ ਯਾਰ, ਕੋਈ ਬੋਲੇ ਤਾਂ ਮੇਰੇ ਦਾ ਧੱਕਾ ਹੈ, ਮੇਰਾ ਧੱਕਾ।
ਚੱਲ ਦੇ ਦੇ ਇਕੱਲਾ ਹੀ ਬੋਲੀ ਜਾਂਦਾ।
ਚੱਲ ਤਿੰਨ ਦਿਨ
ਧੱਕਾ ਧੱਕਾ ਕਹਿੰਦਾ ਇਹ ਧੱਕਾ ਕਹਿੰਦਾ ਜੇ ਬੋਲੂਗਾ
ਤਾਂ ਨਾ ਭਾਈ ਉਹ ਮਤਲਬ।
ਧੱਕਾ ਕਹਿੰਦਾ ਬੋਲੀ ਸਿਰੇ ਰਾਤੀ ਧੱਕਾ ਰਾਤ ਮੈਂ ਢਾਈ ਸੌ ਫਿਰ ਧੱਕਾ ਸੀਗਾ।
ਇੱਧਰ ਇੱਧਰੋਂ ਬੋਲਦਾ ਨਾ ਫੇਰ ਸੀ ਕੋਈ,
ਚਾਲੀ ਬੋਲਦਾ
ਹਾਂ ਹਾਂਜੀ, ਬੋਲੋ ਕਿਹਦੀ ਆ ਬਾਈ?
ਫੇਰ ਪੰਜ ਦਾ ਵਾ ਸਕਦੇ ਸੀ।
ਕੁਲਦੀ ਹਲੋ।
ਬੋਲ ਦੋ ਸੌ ਸੱਤਰ।
ਪਝੱਤਰ, ਪਚਾਸੀ, ਦੋ ਸੌ ਪਚਾਸੀ,
ਅੱਸੀ। ਨੱਬੇ ਕਰ ਦੇ।
ਨੱਬੇ, ਪਚਾਨਵੇਂ, ਤਿੰਨ ਸੌ, ਹਾਂ ਬਈ ਪੰਜ, ਤਿੰਨ ਸੌ ਪੰਜ ਤੇ ਟੁੱਟ ਗਈਆਂ ਅੱਜ।
ਤਿੰਨ ਸੌ ਕਰ।
ਤਿੰਨ ਸੌ ਪੰਜ ਰੁਪਏ ਅੰਕਲ ਜੀ।
ਲਓ ਜੀ, ਇਹ ਵੀ ਲੱਗੀ ਹੈ ਤਿੰਨ ਸੌ ਤੇ ਪੰਜ ਰੁਪਏ। ਇਹ ਵੀ ਅੰਦਰ ਦੀ ਤੂੜੀ ਸੀ, ਜਮਾਂ ਸਾਫ਼ ਤੂੜੀ ਜਿਹੜੀ ਤਕਰੀਬਨ ਸਾਰੀ ਅੰਦਰ ਦੀ ਆ ਰਹੀ ਹੈ ਜੀ ਅੱਜ ਕੱਲ੍ਹ। ਤੂੜੀ ਸਾਫ਼ ਆਈ ਹੈ। ਲਓ ਜੀ, ਨਾਗ ਰਹਿ ਗਏ ਸਾਰੇ ਦੋ, ਇੱਕ ਇਹ ਨਾਗ ਆ, ਇੱਕ ਇਹ ਵਾਲਾ ਨਾਗ ਹੈ ਜੀ, ਦੋ ਨਾਗ ਰਹਿ ਗਏ।
ਦੇਖ ਐ ਨੱਪਦੇ ਆ ਜੀ।
ਜੈ ਜੈ ਪਾ ਯਾਰ, ਉਹਨਾਂ ਨੂੰ ਵੀ ਲਾਈ ਜਾਂਦੇ ਅਗਲੇ, ਤੇ ਜਮਾਂ ਹੀ ਆਪਾਂ ਕਹਿ ਦਈਏ ਵੀ
ਨਹੀਂ ਨਹੀਂ ਠੀਕ।
ਅੰਦਰੋਂ ਲੈ ਨਾ ਕਿਤੇ ਹੈ।
ਹਾਂਜੀ, ਦੋ ਸੌ ਸੱਤਰ ਰੁਪਏ, ਦੋ ਸੌ ਸੱਤਰ ਰੁਪਏ, ਪਝੱਤਰ, ਅੱਸੀ, ਨੱਬੇ ਰੁਪਏ ਅਰੂਪ, ਦੋ ਸੌ ਨੱਬੇ ਕਿਆ ਮੈਨੂੰ,
ਸਹੀ ਨਹੀਂ।
ਦੋ ਸੌ ਨੱਬੇ ਰੁਪਏ,
ਚਾਲੀ ਹਜ਼ਾਰ ਪੰਜ ਉੱਤੇ।
ਪਚਾਨਵੇਂ ਜੀ, ਦੋ ਸੌ ਪਚਾਨਵੇਂ ਬੋਲਾਂਗੇ ਨਾ।
ਤਿੰਨ ਸੌ ਕਰ ਯਾਰ।
ਤਿੰਨ ਸੌ ਪੰਜ, ਦਸ, ਪੰਦਰਾਂ, ਹੁਣ ਗੁੜ
ਚਾਰ ਪੰਜ ਉੱਤੇ। ਪੰਜ ਹੋਰ ਕਰ।
ਐ ਚੱਲਿਆ ਕਰੋ ਨਾ ਮਾੜਾ ਜਿਹਾ।
ਚੱਲਿਆ ਇਹਨਾਂ ਪੰਦਰਾਂ ਬੋਲਾਂਗੇ ਨਾ। ਤਿੰਨ ਸੌ ਪੰਦਰਾਂ ਰੁਪਏ ਬਾਈ ਦੀ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੰਦਰਾਂ ਰੁਪਏ। ਅੱਜ ਦਾ ਜਿਹੜਾ ਹੁਣ ਤੱਕ ਦਾ ਟੌਪ ਰੇਟ ਰਿਹਾ ਜੀ, ਤਿੰਨ ਸੌ ਤੇ ਪੰਦਰਾਂ ਰੁਪਏ ਰਿਹਾ ਜੀ। ਤੇ ਲਾਸਟ ਟਰਾਲੀ ਰਹਿ ਗਈ, ਇਹ ਦੇਖਦੇ ਆ ਕੀ ਰੇਟ ਜਾਂਦੀ ਹੈ ਜੀ।
ਬਣ ਬਣ ਚਕਾਈ।
ਆ ਇੱਧਰ ਖੁੱਲੀ ਆ ਬਾਈ।
ਆਵੇ ਇਧਰੋਂ। ਕੀ ਆ ਬਾਈ ਅੰਦਰ ਦੀ?
ਦੂਜੇ ਪਾਸੇ।
ਆਵੇ ਇੱਧਰ ਨਾ ਕੇ ਬਾਈ ਤੂੜੀ ਹੋਰ।
ਆ ਇੱਧਰ ਬਹੁਤ ਮੋਰਾ ਕਿੱਡਾ।
ਢਾਈ ਸੌ, ਢਾਈ ਸੌ।